ਵਾਹਿਗੁਰੂ ਸਾਹਿਬ ਜੀ। ਫਰੀਦਾ ਭੰਨੀ ਘੜੀ ਸਵੰਨਵੀ ਟੁੱਟੀ ਨਾਗਰ ਲੱਜ ਅਜਰਾਇਲ ਫਰੇਸਤਾ ਕੈ ਘਰ ਨਾਠੀ ਅੱਜ। ਫਰੀਦਾ ਭੰਨੀ ਘੜੀ ਸਵੰਨਵੀ ਟੁੱਟੀ ਨਾਗਰ ਲੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਗਤ ਸੇਖ ਫਰੀਦ ਜੀ ਦੇ ਸ਼ਲੋਕਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਫਰੀਦਾ ਭੰਨੀ ਘੜੀ ਸਵੰਨਵੀ। ਫਰੀਦਾ ਤੇ ਜਮਕੀ ਲਾਵਾਂਗੇ। ਭੰਨੀ ਨਾਸਾਂ ਦੇ ਵਿੱਚੋਂ ਟਿੱਪੀ ਦੀ ਆਵਾਜ਼ ਆਵੇਗੀ, ਨਾਸਕੀ ਸਵਰ ਹੈ। ਘੜੀ ਰਾੜਾ ਭਾਰਾ ਬੋਲਿਆ ਜਾਵੇਗਾ, ਪੈਰ 'ਚ ਹਲੰਤ ਲਾ ਕੇ ਬੋਲਣਾ ਹੈ ਘੜੀ। ਸਵੰਨਵੀ ਸੱਸਾ ਸੰਬੰਧਕ ਕਰਕੇ ਬੋਲ ਦੇਣਾ ਹੈ, ਪਾਠ ਇਕੱਠਾ ਹੈ। ਸਵੰਨਵੀ ਇੱਥੇ ਵਿਸ਼ਰਾਮ ਲੱਗੇਗਾ। ਟੁੱਟੀ ਟੈਂਕ ਦੇ ਅਧਕ ਲੱਗੇਗੀ। ਨਾਗਰ ਨੰਨੇ ਕੰਨੇ ਦੇ ਅਧਕ ਲਾ ਕੇ ਭਾਰਾ ਬੋਲਿਆ ਜਾਵੇਗਾ। ਲੱਜ ਇਹ ਵੀ ਅਧਕ ਲਾ ਕੇ ਭਾਰਾ ਬੋਲਣਾ ਹੈ। ਅਜਰਾਇਲ ਫਰੇਸਤਾ, ਅਜਰਾਇਲ ਅੱਜ ਬੋਲ ਕੇ ਰਾਇਲ ਇਸ ਤਰ੍ਹਾਂ ਬੋਲਣਾ ਹੈ, ਇਕੱਠਾ ਬੋਲਣਾ ਹੈ। ਅਜਰਾਇਲ ਫਰੇਸਤਾ ਇੱਥੇ ਵਿਸ਼ਰਾਮ। ਕੈ ਘਰ ਨਾਠੀ ਅੱਜ, ਨਾਠੀ ਨੰਨੇ ਦੇ ਅਧਕ ਲੱਗਣੀ ਹੈ, ਕਸਵਾਂ ਬੋਲਿਆ ਜਾਵੇਗਾ। ਅੱਜ ਵੀ ਅਧਕ ਲਾ ਕੇ ਭਾਰਾ ਬੋਲਿਆ ਜਾਵੇਗਾ। ਫਰੀਦਾ ਭੰਨੀ ਘੜੀ ਸਵੰਨਵੀ, ਫਰੀਦਾ ਤੇ ਜਮਕੀ ਲੱਗੇਗੀ, ਸਵੰਨਵੀ ਤੇ ਵਿਸ਼ਰਾਮ ਲੱਗੇਗਾ। ਟੂਟੀ, ਪਹਿਲਾਂ ਟੁੱਟੀ ਔਂਕੜ ਦੇ ਨਾਲ ਸ਼ਬਦ ਆਇਆ ਹੈ, ਹੁਣ ਇੱਥੇ ਦਲੈਂਕੜ ਲੱਗੀ ਹੋਈ ਹੈ, ਉਚਾਰਨ ਕਰਨਾ ਹੈ ਟੂਟੀ। ਨਾਗਰ ਭਾਰਾ ਬੋਲਿਆ ਜਾਵੇਗਾ। ਲੱਜ ਭਾਰਾ ਬੋਲਣਾ ਹੈ। ਜੋ ਸੱਜਣ ਭੋਇ ਭਾਰ ਥੇ, ਸੱਜਣ ਨਾਣੇ ਦੇ ਨਾਲ ਇੱਥੇ ਜਮਕੀ, ਭੋਏ ਭੱਬੇ ਔਂਕੜ ਈੜੀ ਸਿਹਾਰੀ, ਛੇਤੀ ਬੋਲਿਆ ਜਾਵੇਗਾ। ਭੋਏ ਭਾਰ ਥੇ ਵੱਖ ਬੋਲਣਾ ਹੈ, ਇੱਥੇ ਵਿਸ਼ਰਾਮ। ਸੇ ਇੱਥੇ ਠਮਕੀ ਲੱਗੇਗੀ, ਕਿਉਂ? ਊੜਾ ਜਿਹੜਾ ਹੈ ਬੰਦ ਮੂੰਹ ਵਾਲਾ ਹੈ, ਇਸ ਕਰਕੇ ਛੇਤੀ ਬੋਲਿਆ ਜਾਵੇਗਾ। ਕਿਉਂ? ਆਵੇ ਅੱਜ ਐੜੇ ਅਧਕ। ਫਰੀਦਾ ਬੇ ਨਿਵਾਜਾ ਕੁੱਤਿਆ, ਫਰੀਦਾ ਤੇ ਜਮਕੀ ਲਾਵਾਂਗੇ। ਬੇ ਵੱਖ ਬੋਲਣਾ, ਨਿਵਾਜਾ ਵੱਖ ਬੋਲਣਾ। ਕੁੱਤਿਆ, ਕੱਕੇ ਦੇ ਅਧਕ ਲੱਗੇਗੀ। ਇੱਥੇ ਵਿਸ਼ਰਾਮ। ਏਹ, ਈੜੀ ਲਾ ਲੰਮਾ ਕਰਕੇ ਆਹ ਮੁਕਤਾ ਏਹ, ਇੱਥੇ ਠਮਕੀ ਲੱਗੇਗੀ। ਨਾ ਭਲੀ ਰੀਤ, ਭਲੀ ਪੋਲਾ ਬੋਲਿਆ ਜਾਵੇਗਾ। ਕਬ ਹੀ ਚੱਲ ਨਾ ਆਇਆ, ਕਬ ਹੀ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਚੱਲ ਇੱਥੇ ਆਪਾਂ ਜਮਕੀ ਲਾਵਾਂਗੇ। ਆਇਆ ਇੱਥੇ ਵਿਸ਼ਰਾਮ। ਪੰਜੇ ਜੱਜੇ ਦੇ ਨਾਲ ਬੋਲਣਾ ਹੈ, ਚੱਚਾ ਲਾ ਕੇ ਨਹੀਂ ਬੋਲਣਾ। ਵਖਤ, ਵਖਤ ਖੱਖੇ ਦੇ ਨਾਲ, ਕੱਕਾ ਲਾ ਕੇ ਵਖਤ ਨਹੀਂ ਬੋਲਣਾ, ਖੱਖਾ ਪੂਰਾ ਬੋਲਣਾ ਹੈ ਵਖਤ। ਮਸੀਤ। ਉੱਠ ਫਰੀਦਾ ਉਜੂ ਸਾਜ, ਫਰੀਦਾ ਦੇ ਜਮਕੀ ਲਾਵਾਂਗੇ। ਉਜੂ ਸਾਜ, ਊੜੇ ਔਂਕੜ ਓ, ਜੱਜੇ ਦਲੈਂਕੜ ਜੂ, ਉਜੂ ਸਾਜ, ਇੱਥੇ ਵਿਸ਼ਰਾਮ ਲਾਉਣਾ ਹੈ। ਸੁਬਹ ਬੱਬਾ ਹੈ, ਪੋਲਾ ਬੋਲਿਆ ਜਾਵੇਗਾ, ਭੱਬਾ ਲਾ ਕੇ ਸੁਬਹ ਨਹੀਂ ਬੋਲਣਾ। ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ, ਸਾਈਂ ਤੇ ਬਿੰਦੀ ਲਾਉਣੀ ਹੈ, ਇੱਥੇ ਜਮਕੀ ਲਾਵਾਂਗੇ। ਨਾ ਨੰਨੇ ਕੰਨਾ ਹੈ, ਨਿਵੈ, ਨੰਨੇ ਸਿਹਾਰੀ ਨੇ ਹੋਵੇ ਦਲਾਂ ਵੈ, ਨਿਵੈ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਸੋ ਸਿਰ ਕੱਪ ਉਤਾਰ, ਕੱਪ ਕੱਕੇ ਦੇ ਅਧਿਕ ਲੱਗੇਗੀ, ਥੋੜਾ ਕਸਵਾਂ ਬੋਲਿਆ ਜਾਵੇਗਾ। ਉਤਾਰ ਰਾਰੇ ਸਿਹਾਰੀ ਹੈ। ਜੋ ਸਿਰ ਸਾਈਂ ਨਾ ਨਿਵੈ, ਸਾਈਂ ਇੱਥੇ ਸੱਸੇ ਦੇ ਕੰਨਾਂ ਉੱਤੇ ਬਿੰਦੀ ਲੱਗੇਗੀ, ਕਿਉਂਕਿ ਇੱਥੇ ਬਿੰਦੀ ਦੀ ਨਹੀਂ ਲੱਗੀ ਹੋਈ, ਬਿੰਦੀ ਲਾ ਕੇ ਇਸ ਦਾ ਉਚਾਰਨ ਕਰਨਾ ਹੈ ਸਾਈਂ। ਇੱਥੇ ਠਮਕੀ ਲਾਉਣੀ ਹੈ। ਨਾ ਨੰਨੇ ਕੰਨਾ ਨਿਵੈ, ਇੱਥੇ ਵਿਸ਼ਰਾਮ। ਸੋ ਸਿਰ ਕੀਜੈ ਕਾਏ, ਕੱਕੇ ਕੰਨਾਂ ਉੱਤੇ ਬਿੰਦੀ, ਨਾਸਾਂ ਵਿੱਚੋਂ ਬਿੰਦੀ ਦੀ ਆਵਾਜ਼ ਕੱਢਣੀ ਹੈ ਕਾਏ। ਕੁੰਨੇ ਹੇਠ ਜਲਾਈਐ, ਜਲਾਈਐ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਬਾਲਣ ਸੰਦੈ ਥਾਏ, ਬਾਲਣ ਦਾ ਨਾਣਾ ਹੈ, ਸੰਦੈ ਦੱਦੇ ਦੇ ਨਾਲ ਪੋਲਾ ਬੋਲਿਆ ਜਾਵੇਗਾ, ਥਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।